ਮੇਰਾ ਕੋਈ ਕਸੂਰ ਨਹੀਂ ਮੈਨੂੰ ਕੋਈ ਪਤਾ ਨਹੀਂ ਦੀ ਮੈਂ ਜਾ ਕੇ ਮੈਂ ਬੋਲਾ ਭਾਈ ਕੀ ਹੋ ਗਿਆ ਮੈਨੂੰ ਗਰਾਸਨ ਲਾਲ ਵੱਡਣ ਲੱਗੇ ਮੈਨੇ ਕੋਈ ਫਰ ਮੇਰੀ ਗੱਡੀ ਪੰਨ ਗਏ ਮੈਂ ਤਾਂ ਸਬਜ਼ੀ ਵੇਚ ਰਿਆ ਦੀ ਖੜਕੇ ਮੇਰਾ ਨਾਮ ਨਨਕੂ ਵਾਜੀ ਦੀ ਦਰਦੇ ਰਹਿਣਾ ਜੀ ਇਹਨਾਂ ਦੇ ਰਹਿਣਾ ਲਾਈਪੀ ਦਾ ਜੀ ਅੱਛਾ ਹਾਂ ਜੀ ਸਬਜ਼ੀ ਵੇਚਦਾ ਹਾਂ ਆਈ ਸਬਜ਼ੀ ਦਾ ਕੰਮ ਕਿੰਨੇ ਰਾਂ ਲਓ ਸਬਜ਼ੀ ਦਾ ਬਹੁਤ ਟਾਈਮ ਹੋ ਗਿਆ 20 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੇ ਖੜੇ ਸੀ ਤੂੰ ਅਜੇ ਪੂਰੀ ਖੜੇ ਦੀ ਮਜ਼ਾਰ ਉੜ ਗਈ ਕਾ ਕੇ ਖੜ ਗਿਆ ਬਸ ਮੈਂ ਪੁੱਛਣ ਲੱਗਾ ਕੀ ਹੋ ਗਿਆ ਬਸ ਮੈਨੂੰ ਗਰਾਸਨ ਲਾਲ ਵੱਡਣ ਵੱਡਣ ਲੱਗੇ ਜੀ ਕੋਣ ਕੋਣ ਤੇ ਇਹ ਧ 9 ਦਾ ਨਹੀਂ ਪਤਾ ਜੀ 9 ਦਾ ਤੁਹਾਨੂੰ ਪਤਾ ਨਹੀਂ ਦੋ ਬੰਦੇ ਦੇ ਕੈਂਪਰ ਦੇ ਇੱਕ ਬੰਦੇ ਦੀ ਇੱਕ ਉਹ ਦੋਏ ਕੈਂਪਰ ਦੇ ਦੀ ਕੀ ਸਮਾਨ ਜਿਹਨਾਂ ਲੋਵੇ ਸਮਾਨ ਗੜਾਫੇ ਦੇ ਦਾਗੇ ਤੇ ਗੜਾਫਾ ਦੀ ਮੇਰੇ ਮੇਰੀ ਗੱਡੀ ਆ ਜੀ ਕਦੇ ਪਹਿਲਾਂ ਵੀ ਲੜਾਈ ਸੀ ਮਾਰੇ ਇਹ ਤੇਰੀ ਗੱਡੀ ਮੇਰੇ ਗੱਡੀ ਦਾ ਹਾਸੇ ਮਾਰ ਗਏ ਸਾਰੇ ਪੰਨੇ ਦੇ ਗਰਫੀਸਾ ਦੋਸਾ ਕਾਰਨ ਕੀ ਹੈ ਕਾਰਨ ਮੇਰਾ ਕੋਈ ਕਸੂਰ ਨਹੀਂ ਹੈ ਜੀ ਕੋਈ ਮਗਰ ਕੋਈ ਕਾਰਨ ਨਹੀਂ ਹੈ ਮੇਰੇ ਲਈ ਕੋਈ ਜਾਨ ਮੁੱਢੀ ਕੋਈ ਰੰਜਿਸਕਾ ਆ ਜਾਨ ਮੁੱਢੀ ਕੇ ਘਰੇ ਜੀ ਕੋਈ ਮੇਰੇ ਲਈ ਉਹਨਾਂ ਨੇ ਵੀ ਮਾਰੇ ਨਹੀਂ ਤੁਸੀਂ ਕੋਈ ਮੈਂ ਨਹੀਂ ਮਾਰਿਆ ਕੋਈ ਤੇ ਕੋਈ ਮੇਰੇ ਲਈ ਹੱਥ ਵੀ ਨਹੀਂ ਕੋਈ ਤਿਆਰ ਕੁਝ ਵੀ ਨਹੀਂ ਦਿੱ ਮੇਰੇ ਲਈ ਕੱਟ ਮੀਟ ਕਿੱਥੇ ਵੱਜੀ ਤੇਰੀ ਮੇਰੇ ਪੈ ਹੱਥੇ ਤੇ ਵੱਜੀ ਆ ਵੱਜੀ ਆਪ ਮਟ ਤਾਂ ਆਪ ਹੱਥ ਵੱਟ ਗਿਆ ਮੇਰਾ ਇਹ ਪੈ ਸਿਰ ਮਟ ਗਿਆ ਲੜਾ ਜੀ ਕਿੰਨੀ ਕੰਨਦੀ ਤੇਰੀ ਸਾਰੀ ਰੋਣੇ ਤੀਸੀ ਸਾਰਾ ਕੁਝ ਮੰਦ ਸਾ ਸਬਜੀ ਸਾਰੀ ਸਬਜੀ ਖਰਾਬ ਤੇ ਸਾਰੀ ਸਬਜੀ ਗੇਰਤੀ ਜੀ ਇਕੱਲਾ ਹੀ ਸੀਗਾ ਤੂੰ ਮੈਂ ਇਕੱਲੇ ਦੀ ਬਾਈ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਬੱਸ ਸਟੈਂਡ ਜਿਹੜਾ ਡੜਬਾ ਉੱਥੇ ਕੋਈ ਗੱਡੀ ਗੁੱਡੀ ਪੰਨੀ ਆਂਗੇ ਮੌਕੇ ਤੇ ਜਾ ਕੇ ਅਸੀਂ ਮੌਕਾ ਦੇਖਿਆ ਉਹਦੀ ਗੱਡੀ ਨੁਕਸਾਨੀ ਗਈ ਆ ਸੱਟਾ ਵਗੈਰਾ ਉਹਦੇ ਕੋਈ ਜ਼ਿਆਦਾ ਹੈ ਨਹੀਂ ਗੀਆਂ ਤੇ ਇਹ ਐਸ ਮੈਂ ਡੜਬੇ ਵਾਸੀਆਂ ਨੂੰ ਜਾਂ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਡੜਬੇ ਦਾ ਵਾਰਨਿੰਗ ਦੇਣੀ ਚਾਹਣਾ ਕਿ ਜਿਹੜੀ ਇਦਾਂ ਦੀ ਹਰਕਤਾਂ ਕਰ ਰਹੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿਆ ਲਿੱਤਾ ਜਾਊਗਾ ਤੇ ਡੜਬੇ ਦੇ ਮਾਹੌਲ ਜਿਹੜਾ ਬਿਲਕੁਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਇਹ ਵਿਅਕਤੀ ਕੌਣ ਸੀ ਜੀ ਜਿਹੜਾ ਦੀਦੇ ਚਟਾ ਮਾਰੀ ਇਹ ਇੱਥੇ ਸਬਜ਼ੀ ਲਾਉਂਦਾ ਡੜਬੇ ਜੀ ਸਬਜ਼ੀ ਦੀ ਜਿਹੜਾ ਟੈਂਪੂ ਆ ਉਹ ਇੱਥੇ ਸਬਜ਼ੀ ਵੇਚਦਾ ਰਿਹਾ ਸੀ ਹਾਂ ਇਹ ਕਲੀਅਰ ਕਰ ਰਹੇ ਆ ਅਸੀਂ ਪ੍ਰਵਾਸੀ ਆ ਜਾਇਥੋਂ ਦਾ ਦੇਖ ਰਹੇ ਇਹ ਦੋ ਵਿਅਕਤੀ ਸੀ ਜੀ ਇੱਕ ਵਿਅਕਤੀ ਜਿਹੜਾ ਹੈਗਾ ਦਾਖਲ ਹੋਣ ਗਿਆ ਜੀ ਸੁਰੂਰ ਉਹਦੇ ਕਾਫੀ ਸੱਟਾਂ ਲੱਗੀਆਂ ਉਹ ਜਿਹੜਾ ਦਾਖਲ ਹੋਇਆ ਉਹਦਾ ਸਾਨੂੰ ਹਾਲੇ ਇੰਟੀਮੇਸ਼ਨ ਨਹੀਂ ਆਈ ਜਿਵੇਂ ਵੀ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ